ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕੈਨੇਡਾ ਦੇ ਵਿੱਚ ਹੋਏ ਇੱਕ ਪੰਜਾਬੀ ਕੁੜੀ ਦੇ ਕਤਲ ਦੇ ਬਾਰੇ। ਇੱਕ ਕੁੜੀ ਜੋ ਕਿ ਪੰਜਾਬ ਤੋਂ ਰਾਜਪੁਰੇ ਤੋਂ ਬਿਲੋਂਗ ਕਰਦੀ ਸੀ ਤੇ ਇਸ ਕੇਸ ਦੀ ਸ਼ੁਰੂਆਤ ਵੀ ਆਪਾਂ ਰਾਜਪੁਰੇ ਤੋਂ ਕਰਦੇ ਹਾਂ। ਗਿਆਰਾਂ ਜਨਵਰੀ ਉੱਨੀ ਸੌ ਅਠਾਸੀ ਨੂੰ ਬਲਵੀਰ ਸਿੰਘ, ਜੋ ਕਿ ਰਾਜਪੁਰੇ ਦੇ ਵਿੱਚ ਰਹਿੰਦਾ ਸੀ, ਉਸ ਦੇ ਘਰ ਇੱਕ ਕੁੜੀ ਨੇ ਜਨਮ ਲਿਆ ਤੇ ਉਸ ਦਾ ਨਾਮ ਰੱਖਿਆ ਗਿਆ ਰਵਿੰਦਰ ਕੌਰ। ਇਹ ਰਵਿੰਦਰ ਕੌਰ ਛੋਟੀ ਹੁੰਦੀ ਹੀ ਬੜੀ ਹੁਸ਼ਿਆਰ ਸੀ, ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ, ਵਧੀਆ ਪੜ੍ਹਦੀ ਸੀ ਤੇ ਨਾਲ-ਨਾਲ ਇਹਨੂੰ ਡਾਂਸ ਦਾ ਵੀ ਸ਼ੌਂਕ ਸੀ। ਹੁਣ ਇਹ ਆਪਣੀ ਪੜ੍ਹਾਈ ਪੂਰੀ ਕਰਦੀ ਹੈ। ਸਕੂਲ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇਹ ਫਿਰ ਪਟੇਲ ਕਾਲਜ, ਜੋ ਕਿ ਰਾਜਪੁਰੇ ਦੇ ਵਿੱਚ ਹੀ ਹੈ, ਉੱਥੇ ਐਡਮਿਸ਼ਨ ਲੈਂਦੀ ਹੈ। ਉੱਥੇ ਆਪਣੀ ਅਗਲੀ ਪੜ੍ਹਾਈ ਸ਼ੁਰੂ ਕਰਦੀ ਹੈ, ਜਿੱਥੇ ਇਹ ਆਪਣੇ ਨਵੇਂ ਦੋਸਤ ਬਣਾਉਂਦੀ ਹੈ ਤੇ ਇਹਨਾਂ ਦੋਸਤਾਂ ਦੇ ਵਿੱਚੋਂ ਹੀ ਇੱਕ ਮੁੰਡਾ ਇਹਦਾ ਦੋਸਤ ਬਣਦਾ, ਜਿਸ ਦਾ ਨਾਮ ਸੀ ਮਨਮੀਤ ਸਿੰਘ। ਉਹ ਮਨਮੀਤ ਇਸੇ ਰਾਜਪੁਰੇ ਸ਼ਹਿਰ ਦਾ ਰਹਿਣ ਵਾਲਾ ਸੀ। ਹੁਣ ਉਹਦੇ ਨਾਲ ਇਹਦੀ ਦੋਸਤੀ ਹੁੰਦੀ ਹੈ। ਦੋਵੇਂ ਪਹਿਲਾਂ ਵਧੀਆ ਦੋਸਤ ਬਣਦੇ ਆ, ਫਿਰ ਦੋਸਤੀ ਪਿਆਰ ਦੇ ਵਿੱਚ ਬਦਲਦੀ ਹੈ ਤੇ ਅੱਗੇ ਚੱਲ ਕੇ ਇਹ ਇੱਕ ਦੂਜੇ ਦੇ ਨਾਲ ਵਿਆਹ ਕਰਾਉਣ ਤੱਕ ਦੇ ਵੀ ਵਾਅਦੇ ਕਰਦੇ ਆ। ਹੁਣ ਜਿਹੜਾ ਇਹ ਮਨਮੀਤ ਸੀ, ਇਸ ਦਾ ਜੋ ਫਾਦਰ ਸੀ ਉਹ ਦੋ ਹਜ਼ਾਰ ਦੋ ਦੇ ਵਿੱਚ ਕੈਨੇਡਾ ਚਲਿਆ ਗਿਆ ਸੀ। ਉੱਥੇ ਜਾ ਕੇ ਰਹਿਣ ਲੱਗਿਆ ਸੀ। ਉੱਥੇ ਆਪਣਾ ਉਹਨੇ ਕੰਮਕਾਰ ਸੈੱਟ ਕੀਤਾ ਤੇ ਇਧਰੋਂ ਦੂਜੇ ਪਾਸੇ ਮਨਮੀਤ ਦੀ ਪੜ੍ਹਾਈ ਪੂਰੀ ਹੋਈ ਤੇ ਦੋ ਹਜ਼ਾਰ ਅੱਠ ਦੇ ਵਿੱਚ ਇਸ ਦੇ ਫਾਦਰ ਨੇ ਇਹਦੀ ਸਾਰੀ ਫੈਮਿਲੀ ਨੂੰ ਕੈਨੇਡਾ ਬੁਲਾ ਲਿਆ, ਜਿਸ ਦੇ ਚੱਲਦਿਆਂ ਹੁਣ ਮਨਮੀਤ ਵੀ ਕੈਨੇਡਾ ਸ਼ਿਫਟ ਹੋ ਜਾਂਦਾ ਹੈ। ਹੁਣ ਇਹ ਕੈਨੇਡਾ ਜਾਂਦਾ ਆਪਣੀ ਫੈਮਿਲੀ ਦੇ ਨਾਲ ਦੋ ਹਜ਼ਾਰ ਅੱਠ ਦੇ ਵਿੱਚ ਤੇ ਇਹ ਇਕੱਤੀ ਮਾਰਚ ਦੋ ਹਜ਼ਾਰ ਅੱਠ ਨੂੰ ਜਿਹੜਾ ਮਨਮੀਤ ਆ ਉਹ ਕੈਨੇਡਾ ਦੇ ਵਿੱਚ ਪੱਕਾ ਵੀ ਹੋ ਜਾਂਦਾ ਹੈ। ਤੇ ਪੱਕਾ ਹੋਣ ਤੋਂ ਬਾਅਦ ਇਹ ਹਾਲੇ ਵੀ ਜਿਹੜਾ ਆਪਣੀ ਗਰਲਫ੍ਰੈਂਡ ਰਵਿੰਦਰ ਨੂੰ ਭੁੱਲਿਆ ਨਹੀਂ ਸੀ ਤੇ ਉਸ ਦੇ ਬਾਰੇ ਇਹ ਆਪਣੇ ਘਰਦਿਆਂ ਦੇ ਨਾਲ ਗੱਲਬਾਤ ਕਰਦਾ ਹੈ। ਉਹਨਾਂ ਨੂੰ ਦੱਸਦਾ ਹੈ ਕਿ ਮੈਂ ਇੱਕ ਕੁੜੀ ਹੈ ਜਿਹੜੀ ਪੰਜਾਬ ਦੇ ਵਿੱਚ ਰਾਜਪੁਰੇ ਦੇ ਵਿੱਚ ਰਹਿੰਦੀ ਹੈ, ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਤਾਂ ਇਸ ਦੇ ਘਰ ਦੇ ਇਹਦੀ ਗੱਲ ਮੰਨਦੇ ਆ ਤੇ ਇਹਦੇ ਚੱਲਦਿਆਂ ਹੀ ਫਿਰ ਇਸ ਦਾ ਪਰਿਵਾਰ ਦਸੰਬਰ ਮਹੀਨੇ ਦੇ ਵਿੱਚ ਦੋ ਹਜ਼ਾਰ ਅੱਠ ਨੂੰ ਹੀ ਜਿਹੜਾ ਇੰਡੀਆ ਆਉਂਦੇ ਆ। ਉਹ ਇੰਡੀਆ ਦੇ ਵਿੱਚ ਆ ਕੇ ਰਵਿੰਦਰ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਆ। ਹੁਣ ਜੋ ਰਵਿੰਦਰ ਦਾ ਪਰਿਵਾਰ ਸੀ ਉਹ ਵੀ ਵਧੀਆ ਪਰਿਵਾਰ ਸੀ। ਜੇ ਹੁਣ ਜੇ ਕਹੀਏ ਆਪਾਂ ਮਨਮੀਤ ਦੇ ਘਰ ਦੇ ਕੈਨੇਡਾ ਦੇ ਵਿੱਚ ਸੈਟਲ ਸੀ, ਤਾਂ ਜਿਹੜਾ ਰਵਿੰਦਰ ਦਾ ਪਰਿਵਾਰ ਸੀ ਉਹ ਵੀ ਵਧੀਆ ਸੀ। ਉਹਨਾਂ ਦੇ ਘਰ ਦੇ ਵਿੱਚ ਜਿਹੜੇ ਇਹਦੇ ਫਾਦਰ ਸਾਹਿਬ ਸੀ ਉਹ ਇਫਕੋ ਦੇ ਵਿੱਚ ਜੌਬ ਕਰਦੇ ਸੀ, ਜੋ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਪੋਸਟਿੰਗ ਸੀ ਉਹਨਾਂ ਦੀ। ਤੇ ਇਸ ਦਾ ਭਰਾ ਸੀ ਜਿਹੜਾ ਬਿਕਰਮਜੀਤ ਸਿੰਘ, ਜੋ ਰਵਿੰਦਰ ਦਾ ਭਰਾ, ਉਹ ਜਿਹੜਾ ਐਫ ਸੀ ਆਈ ਪਟਿਆਲੇ ਦੇ ਵਿੱਚ ਜੌਬ ਕਰਦਾ ਸੀ। ਇਨ ਇਹ ਜਿਹੜੇ ਦੋਨੋਂ ਜਾਣੇ ਸੀ ਇਹ ਪੱਕੇ ਸਰਕਾਰੀ ਨੌਕਰੀ ਦੇ ਉੱਤੇ ਸੀ, ਇਸ ਕਰਕੇ ਇੱਕ ਵਧੀਆ ਪਰਿਵਾਰ ਸੀ। ਹੁਣ ਇਹਦੇ ਚੱਲਦਿਆਂ ਹੀ ਜਿਹੜਾ ਮਨਮੀਤ ਦਾ ਪਰਿਵਾਰ ਆ ਉਹ ਰਾਜੀ ਹੁੰਦਾ, ਆਪਸ ਦੇ ਵਿੱਚ ਇਹਨਾਂ ਦੋਨਾਂ ਪਰਿਵਾਰਾਂ ਦੀ ਗੱਲ ਹੁੰਦੀ ਹੈ ਤੇ ਫਿਰ ਅਠਾਈ ਦਸੰਬਰ ਦੋ ਹਜ਼ਾਰ ਅੱਠ ਨੂੰ ਇਹਨਾਂ ਦੋਨਾਂ ਜਣਿਆਂ ਦਾ ਆਪਸ ਦੇ ਵਿੱਚ ਵਿਆਹ ਕਰਾ ਦਿੱਤਾ ਜਾਂਦਾ ਹੈ। ਤੇ ਇਸ ਤੋਂ ਬਾਅਦ ਫਿਰ ਇਹ ਉੱਥੇ ਵਿਆਹ ਤੋਂ ਬਾਅਦ ਆਪਣਾ ਘੁੰਮਦੇ ਫਿਰਦੇ ਆ ਇੰਡੀਆ ਦੇ ਵਿੱਚ, ਇਹ ਰਾਜਸਥਾਨ ਵਗੈਰਾ ਦਾ ਟ੍ਰਿਪ ਵੀ ਕਰਦੇ ਆ। ਜਿਸ ਤੋਂ ਬਾਅਦ ਫਿਰ ਹੁਣ ਇਹ ਵਧੀਆ ਖੁਸ਼ ਸੀਗੇ ਆਪਣੀ ਜ਼ਿੰਦਗੀ ਦੇ ਵਿੱਚ ਤੇ ਹੁਣ ਮਨਮੀਤ ਤੇ ਉਸਦਾ ਪਰਿਵਾਰ ਵਾਪਸ ਕੈਨੇਡਾ ਚਲਿਆ ਜਾਂਦਾ ਤੇ ਉੱਥੇ ਜਾ ਕੇ ਜਿਹੜੀ ਇਹ ਰਵਿੰਦਰ ਸੀ, ਇਹਦੇ ਵੀਜ਼ੇ ਬਾਰੇ ਜਿਹੜੀਆਂ ਤਿਆਰੀਆਂ ਚੱਲਦੀਆਂ, ਇਹਦਾ ਵੀਜ਼ਾ ਲਗਵਾਇਆ ਜਾਂਦਾ ਤੇ ਜਿਸ ਦੇ ਚੱਲਦਿਆਂ ਫਿਰ ਰਵਿੰਦਰ ਦਾ ਵੀਜ਼ਾ ਵੀ ਆ ਜਾਂਦਾ ਤੇ ਫਿਰ ਨੌਂ ਅਪ੍ਰੈਲ ਦੋ ਹਜ਼ਾਰ ਨੌਂ ਨੂੰ ਜਿਹੜੀ ਰਵਿੰਦਰ ਸੀ ਉਹ ਕੈਨੇਡਾ ਪਹੁੰਚ ਜਾਂਦੀ ਹੈ। ਰਵਿੰਦਰ ਹੁਣ ਕੈਨੇਡਾ ਪਹੁੰਚਦੀ ਹੈ। ਕੈਨੇਡਾ ਪਹੁੰਚ ਕੇ ਜਿਹੜੀ ਇਹ ਮਨਮੀਤ ਦੇ ਪਰਿਵਾਰ ਨੂੰ ਮਿਲਦੀ ਹੈ। ਮਨਮੀਤ ਦਾ ਪਰਿਵਾਰ ਸਰੀ ਦੇ ਵਿੱਚ ਇੱਕ ਬੇਸਮੈਂਟ ਦੇ ਵਿੱਚ ਰਹਿੰਦਾ ਸੀ ਤੇ ਉਸਦੇ ਪਰਿਵਾਰ ਦੇ ਵਿੱਚ ਉੱਥੇ ਉਹਦਾ ਫਾਦਰ ਸੀ, ਉਸਦੀ ਮਾਂ ਸੀ ਤੇ ਉਸਦਾ ਭਰਾ ਸੀਗਾ ਇੱਕ ਛੋਟਾ ਤੇ ਉਸਦੀ ਦਾਦੀ ਸੀ। ਇਹਨਾਂ ਨੂੰ ਜਾ ਕੇ ਰਵਿੰਦਰ ਮਿਲਦੀ ਆ ਦੁਬਾਰਾ ਤੋਂ। ਉੱਥੇ ਜਾ ਕੇ ਇਹ ਆਪਣਾ ਪਰਿਵਾਰ ਦੇ ਵਿੱਚ ਵਧੀਆ ਸੁਖੀ ਸੁਖੀ ਰਹਿ ਰਹੇ ਹੁੰਦੇ ਆ ਤੇ ਇਹਦੇ ਚੱਲਦਿਆਂ ਹੀ ਅੱਗੇ ਚੱਲ ਕੇ ਜਿਹੜੀ ਰਵਿੰਦਰ ਸੀ ਉੱਥੇ ਹੀ ਫਿਰ ਇੱਕ ਡਾਂਸ ਅਕੈਡਮੀ ਵੀ ਖੋਲ੍ਹਦੀ ਹੈ, ਜਿਸ ਦਾ ਨਾਮ ਉਹ ਸ਼ਾਨੇ ਪੰਜਾਬ ਡਾਂਸ ਅਕੈਡਮੀ ਰੱਖਦੀ ਹੈ। ਇੱਥੇ ਉਹ ਨਵੇਂ ਆਉਣ ਵਾਲੇ ਜਿਹੜੇ ਲੋਕ ਸੀ ਉਹਨਾਂ ਦੀ ਵੀ ਮਦਦ ਕਰਦੀ ਸੀ ਤੇ ਨਾਲ ਨਾਲ ਇੱਥੇ ਛੋਟੇ ਬੱਚਿਆਂ ਨੂੰ ਉਹ ਭੰਗੜਾ ਵਗੈਰਾ ਤੇ ਹੋਰ ਦੂਜੇ ਡਾਂਸ ਸਿਖਾਇਆ ਕਰਦੀ ਸੀ। ਤੇ ਇੱਥੇ ਹੀ ਜਦੋਂ ਇਹਦੀ ਜਿਹੜੀ ਇਹ ਡਾਂਸ ਅਕੈਡਮੀ ਸੀ ਵਧੀਆ ਚੱਲਣ ਲੱਗੀ, ਇਹਨੇ ਆਪਣੇ ਨਾਲ ਇੱਕ ਮੁੰਡੇ ਨੂੰ ਵੀ ਰੱਖਿਆ ਕੰਮ ਦੇ ਉੱਤੇ, ਜੋ ਕਿ ਜਿਹੜੇ ਵੱਡੇ ਬੱਚੇ ਸੀ ਜਾਂ ਵੱਡੇ ਮੁੰਡੇ ਸੀ ਉਹਨਾਂ ਨੂੰ ਭੰਗੜਾ ਵਗੈਰਾ ਸਿਖਾਇਆ ਕਰਦਾ ਸੀ। ਹੁਣ ਇਹਦੀ ਜ਼ਿੰਦਗੀ ਵਧੀਆ ਚੱਲ ਰਹੀ ਸੀ, ਵਧੀਆ ਅਕੈਡਮੀ ਚੱਲ ਰਹੀ ਸੀ, ਪਰਿਵਾਰ ਦੇ ਵਿੱਚ ਵੀ ਵਧੀਆ ਸੀ। ਪਰ ਹੁਣ ਦੋ ਸਾਲ ਲੰਘ ਗਏ ਸੀ ਇਸ ਦੇ ਵਿਆਹ ਹੋਏ ਨੂੰ, ਪਰ ਇਹਨਾਂ ਦੇ ਕੋਲੇ ਹਾਲੇ ਵੀ ਕੋਈ ਬੱਚਾ ਨਹੀਂ ਹੋਇਆ ਸੀ, ਜਿਸ ਦੇ ਚੱਲਦਿਆਂ ਹੁਣ ਜਿਹੜੀ ਇਹ ਰਵਿੰਦਰ ਸੀ ਬਹੁਤ ਜ਼ਿਆਦਾ ਉਦਾਸ ਰਹਿਣ ਲੱਗੀ ਸੀ। ਹੁਣ ਇਹ ਉਦਾਸੀ ਦਾ ਕਾਰਨ ਸੀ ਜਾਂ ਇਹਦੇ ਪਿੱਛੇ ਕੋਈ ਹੋਰ ਕਾਰਨ ਸੀ, ਇਹ ਕੁਝ ਪੱਕਾ ਨਹੀਂ ਸੀ, ਪਰ ਰਵਿੰਦਰ ਦੀ ਇੱਥੇ ਹੁਣ ਜ਼ਿੰਦਗੀ ਬਦਲਣੀ ਸ਼ੁਰੂ ਹੋ ਗਈ ਸੀ, ਜਿਸ ਦੇ ਚੱਲਦਿਆਂ ਇਹਦੀ ਆਪਣੇ ਜਿਹੜੇ ਘਰ ਵਾਲੇ ਦੇ ਨਾਲ ਮਨਮੀਤ ਦੇ ਨਾਲ ਵੀ ਬਣਨੋਂ ਹਟ ਗਈ ਸੀ। ਇਹ ਹੁਣ ਬੜੀ ਡਿਪਰੈਸ਼ਨ ਦੇ ਵਿੱਚ ਰਹਿੰਦੀ। ਹੌਲੀ ਹੌਲੀ ਕਰਕੇ ਤਕਰੀਬਨ ਦੋ ਸਾਲ ਬਾਅਦ ਇਹ ਆਪਣੇ ਘਰ ਵਾਲੇ ਮਨਮੀਤ ਤੋਂ ਅਲੱਗ ਰਹਿਣਾ ਸ਼ੁਰੂ ਕਰ ਦਿੰਦੀ ਹੈ। ਇਹਦੇ ਬਾਰੇ ਇਹ ਕਿਸੇ ਹੋਰ ਨੂੰ ਜ਼ਿਆਦਾ ਦੱਸਦੀ ਵੀ ਨਹੀਂ, ਇਹਦੇ ਫਰੈਂਡ ਸਰਕਲ ਦੇ ਵਿੱਚ ਵੀ ਬਹੁਤਾ ਨਹੀਂ ਪਤਾ ਲੱਗਦਾ। ਪਰ ਹੁਣ ਰਵਿੰਦਰ ਆਪਣੇ ਘਰ ਵਾਲੇ ਦੇ ਜਿਹੜੇ ਪਰਿਵਾਰ ਤੋਂ ਤੇ ਆਪਣੇ ਘਰ ਵਾਲੇ ਤੋਂ ਅਲੱਗ ਆਪਣੇ ਉੱਥੇ ਸਰੀ ਦੇ ਵਿੱਚ ਕਿਸੇ ਰਿਸ਼ਤੇਦਾਰਾਂ ਦੇ ਘਰ ਦੇ ਵਿੱਚ ਰਹਿਣਾ ਸ਼ੁਰੂ ਕਰਦੀ ਹੈ। ਹੁਣ ਇਹ ਗੱਲ ਦਾ ਪਤਾ ਹੌਲੀ ਹੌਲੀ ਜਿਹੜੀ ਇਹ ਰਵਿੰਦਰ ਸੀ ਇਹਦੇ ਹੋਰ ਜਿਹੜੇ ਦੋਸਤ ਸੀਗੇ ਉਹਨਾਂ ਨੂੰ ਵੀ ਲੱਗਦਾ ਤੇ ਇਹਨਾਂ ਦੋਸਤਾਂ ਦੇ ਵਿੱਚੋਂ ਕੁਝ ਇਹਨੂੰ ਪੁੱਛਦੇ ਵੀ ਆ ਕਿ ਤੁਹਾਡਾ ਆਪਸ ਦੇ ਵਿੱਚ ਹੋਇਆ ਕੀ ਆ, ਤੁਸੀਂ ਅਲੱਗ ਕਿਉਂ ਰਹਿਣ ਲੱਗੇ ਹੋ? ਪਰ ਜਿਹੜੀ ਇਹ ਰਵਿੰਦਰ ਸੀ ਇਹ ਕਿਸੇ ਨੂੰ ਸਹੀ ਜਵਾਬ ਨਹੀਂ ਦਿੰਦੀ ਸੀ। ਇੱਥੋਂ ਤੱਕ ਕਿ ਜਦੋਂ ਇਹ ਤੋਂ ਕੋਈ ਪੁੱਛਦਾ ਸੀ ਇਹ ਰੋਣਾ ਹੀ ਸ਼ੁਰੂ ਕਰ ਦਿੰਦੀ ਸੀ। ਇਸ ਦੇ ਚੱਲਦਿਆਂ ਇਹਦੇ ਜਿਹੜੇ ਦੋਸਤ ਸੀ ਹੁਣ ਇਹਨੂੰ ਜ਼ਿਆਦਾਤਰ ਪੁੱਛਦੇ ਵੀ ਨਹੀਂ ਸੀ, ਇਹਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਸੀ। ਇਸ ਕਰਕੇ ਇਹ ਚੀਜ਼ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗ ਰਿਹਾ ਸੀ ਕਿ ਇਹ ਦੋਨੋਂ ਜਾਣੇ ਆਪਸ ਦੇ ਵਿੱਚ ਅਲੱਗ ਰਹਿਣ ਕਿਉਂ ਲੱਗੇ ਨੇ।
ਹੁਣ ਇਹਨਾਂ ਦੋਨਾਂ ਜਾਣਿਆਂ ਨੂੰ ਅਲੱਗ ਰਹਿੰਦਿਆਂ ਨੂੰ ਥੋੜਾ ਸਮਾਂ ਲੰਘਦਾ ਤੇ ਇਸੇ ਸਮੇਂ ਦੇ ਦੌਰਾਨ ਜਿਹੜਾ ਇਹ ਮਨਮੀਤ ਸੀ, ਇਹ ਬਾਰ-ਬਾਰ ਜਿਹੜੀ ਰਵਿੰਦਰ ਸੀ ਉਹਨੂੰ ਫੋਨ ਕਰਦਾ ਰਹਿੰਦਾ ਸੀ। ਇਹ ਇੱਕ ਮਹੀਨੇ ਤੱਕ ਉਹਨੂੰ ਲਗਾਤਾਰ ਫੋਨ ਕਰਦਾ ਰਿਹਾ, ਰਵਿੰਦਰ ਨੂੰ ਮਨਾਉਂਦਾ ਰਿਹਾ ਕਿ ਤੂੰ ਵਾਪਸ ਆ ਜਾ, ਪਰ ਰਵਿੰਦਰ ਇਹਦੀ ਕੋਈ ਵੀ ਗੱਲ ਨਹੀਂ ਸੁਣ ਰਹੀ ਸੀ ਤੇ ਦੂਜੇ ਪਾਸੋਂ ਇਹ ਉਹਦੇ ਤੋਂ ਤਲਾਕ ਵੀ ਲੈਣਾ ਚਾਹੁੰਦੀ ਸੀ। ਪਰ ਇਹਨਾਂ ਦਾ ਜਿਹੜਾ ਹੁਣ ਪਤਾ ਲੱਗ ਰਿਹਾ ਸੀ ਕੁਝ ਕੁਝ ਗੱਲਾਂ ਕਿ ਇਹਨਾਂ ਦੇ ਵਿਆਹ ਤੋਂ ਬਾਅਦ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਬਿਲਕੁਲ ਹੀ ਨਹੀਂ ਬਣੀ। ਵਿਆਹ ਤੋਂ ਬਾਅਦ ਹੀ ਇਹਨਾਂ ਦੀ ਆਪਸ ਦੇ ਵਿੱਚ ਅਣਬਣ ਰਹਿਣ ਲੱਗੀ ਸੀ, ਜਿਸ ਦੇ ਚੱਲਦਿਆਂ ਹੁਣ ਦੋ ਸਾਲ ਬਾਅਦ ਆ ਕੇ ਇਹ ਅਲੱਗ ਰਹਿਣ ਲੱਗੇ ਸੀ। ਪਰ ਅਸਲ ਕਾਰਨ ਹਾਲੇ ਵੀ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ। ਹੁਣ ਜਿਹੜਾ ਉਹ ਮਨਮੀਤ ਸੀ, ਇਹਦੀ ਆਪਣੀ ਜਿਹੜੀ ਜ਼ਿੰਦਗੀ ਸੀ ਉਹ ਵੀ ਇੱਕ ਤਰ੍ਹਾਂ ਦੇ ਨਾਲ ਖਰਾਬ ਹੋ ਚੁੱਕੀ ਸੀ, ਕਿਉਂਕਿ ਉਹ ਹੁਣ ਰਵਿੰਦਰ ਦੇ ਜਾਣ ਤੋਂ ਬਾਅਦ ਡਿਪਰੈਸ਼ਨ ਦੇ ਵਿੱਚ ਕਾਫੀ ਜ਼ਿਆਦਾ ਚਲਿਆ ਗਿਆ। ਉਹਨੇ ਆਪਣੀ ਜੌਬ ਤੱਕ ਛੱਡ ਦਿੱਤੀ ਸੀ। ਉਹ ਆਪਣਾ ਘਰ ਦੇ ਵਿੱਚ ਰਹਿੰਦਾ, ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਵੀ ਬਹੁਤੀ ਜ਼ਿਆਦਾ ਗੱਲਬਾਤ ਨਹੀਂ ਕਰਦਾ ਸੀ। ਉਹ ਹਰ ਵਕਤ ਜਿਹੜਾ ਇਸ ਰਵਿੰਦਰ ਦੇ ਬਾਰੇ ਹੀ ਸੋਚਦਾ ਰਹਿੰਦਾ ਸੀ। ਉਹਨੇ ਆਪਣੀ ਜ਼ਿੰਦਗੀ ਬਿਲਕੁਲ ਤਬਾਹ ਕਰ ਲਈ ਸੀ। ਤੇ ਦੂਜੇ ਪਾਸੇ ਜਿਹੜੀ ਉਹ ਰਵਿੰਦਰ ਸੀ, ਉਹ ਆਪਣਾ ਕੰਮ ਅਲੱਗ ਹੋਰ ਸ਼ੁਰੂ ਕਰਦੀ ਹੈ। ਉਹ ਇਸੇ ਦੇ ਚੱਲਦਿਆਂ ਫਿਰ ਇੱਕ ਅਖਬਾਰ ਸੀ ਜੋ ਕੈਨੇਡਾ ਦੇ ਵਿੱਚ ਵੀਕਲੀ ਨਿਕਲਦਾ ਸੀ, ਇੱਕ ਪੰਜਾਬੀ ਅਖਬਾਰ ਸੱਚ ਦੀ ਆਵਾਜ਼, ਉਸ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਦੀ ਹੈ। ਉਹ ਉੱਥੇ ਤਿੰਨ ਦਿਨ ਕੰਮ ਕਰਨ ਦੇ ਲਈ ਜਾਇਆ ਕਰਦੀ ਸੀ ਹਫ਼ਤੇ ਦੇ ਵਿੱਚ। ਤਾਂ ਉੱਥੇ ਜਦੋਂ ਇਹ ਕੰਮ ਕਰਨ ਲੱਗੀ, ਇਹਦਾ ਪਤਾ ਹੁਣ ਮਨਮੀਤ ਤੱਕ ਵੀ ਪਹੁੰਚਿਆ। ਮਨਮੀਤ ਨੂੰ ਵੀ ਪਤਾ ਲੱਗਿਆ ਕਿ ਜਿਹੜੀ ਉਹ ਰਵਿੰਦਰ ਹੈ ਉਹ ਇੱਕ ਸੱਚ ਦੀ ਆਵਾਜ਼ ਨਾਮ ਦੇ ਇੱਕ ਅਖਬਾਰ ਦੇ ਵਿੱਚ ਕੰਮ ਕਰਦੀ ਹੈ ਤੇ ਉਹ ਇਸ ਇਸ ਦਿਨ ਉਸ ਅਖਬਾਰ ਦੇ ਵਿੱਚ ਕੰਮ ਕਰਨ ਦੇ ਲਈ ਜਾਂਦੀ ਹੈ। ਤੇ ਇਹਦੇ ਚੱਲਦਿਆਂ ਹੀ ਹੁਣ ਹੌਲੀ ਹੌਲੀ ਸਮਾਂ ਲੰਘਿਆ ਤੇ ਤਰੀਕ ਆਈ ਅਠਾਈ ਜੁਲਾਈ ਦੋ ਹਜ਼ਾਰ ਗਿਆਰਾਂ ਦੀ। ਹੁਣ ਅਠਾਈ ਜੁਲਾਈ ਦੋ ਹਜ਼ਾਰ ਗਿਆਰਾਂ ਨੂੰ ਰਵਿੰਦਰ ਆਪਣੇ ਕੰਮ ਦੇ ਉੱਤੇ ਪਹੁੰਚਦੀ ਹੈ ਉਸ ਸੱਚ ਦੀ ਆਵਾਜ਼ ਵਾਲੇ ਆਫਿਸ ਦੇ ਵਿੱਚ। ਇਹ ਸਵੇਰੇ ਸੱਤ ਵਜੇ ਉੱਥੇ ਪਹੁੰਚੀ ਤੇ ਉੱਥੇ ਇਸ ਅਖਬਾਰ ਦੇ ਆਫਿਸ ਦੇ ਵਿੱਚ ਪੰਜ ਜਾਣੇ ਹੋਰ ਵੀ ਸੀ ਜੋ ਇਸ ਦੇ ਨਾਲ ਕੰਮ ਕਰਦੇ ਸੀ। ਹੁਣ ਇਹ ਉੱਥੇ ਮੌਜੂਦ ਸੀ, ਸਾਰਾ ਦਿਨ ਉੱਥੇ ਰਹੀ, ਸਮਾਂ ਲੰਘਿਆ ਤਾਂ ਫਿਰ ਤਕਰੀਬਨ ਗਿਆਰਾਂ ਕੁ ਵਜੇ ਇਸ ਦਾ ਇੱਕ ਕਲੀਗ ਜੋ ਇਸ ਦੇ ਨਾਲ ਕੰਮ ਕਰਦਾ ਸੀ ਉਹ ਆਫਿਸ ਤੋਂ ਬਾਹਰ ਨਿਕਲਦਾ ਤੇ ਜਦੋਂ ਬਾਹਰ ਜਾਂਦਾ ਉਹ ਦੇਖਦਾ ਕਿ ਇੱਕ ਬੰਦਾ ਤੇਜ਼ੀ ਦੇ ਨਾਲ ਉਹਨਾਂ ਦੇ ਆਫਿਸ ਦੇ ਅੰਦਰ ਐਂਟਰ ਕਰਦਾ। ਹੁਣ ਇਹ ਬੰਦਾ ਹੋਰ ਕੋਈ ਨਹੀਂ ਸੀ ਬਲਕਿ ਇਹ ਮਨਮੀਤ ਸੀ, ਜਿਹੜਾ ਕਿ ਰਵਿੰਦਰ ਦਾ ਘਰ ਵਾਲਾ ਸੀ। ਇਸ ਦੇ ਹੱਥ ਦੇ ਵਿੱਚ ਇੱਕ ਕੁਹਾੜੀ ਸੀ। ਇਹ ਕੁਹਾੜੀ ਲੈ ਕੇ ਸਿੱਧਾ ਹੀ ਰਵਿੰਦਰ ਦੇ ਡੈਸਕ ਦੇ ਉੱਤੇ ਜਾਂਦਾ। ਉੱਥੇ ਜਾ ਕੇ ਬਿਨਾਂ ਕੋਈ ਗੱਲ ਕੀਤਿਆਂ ਰਵਿੰਦਰ ਦੇ ਉੱਤੇ ਕੁਹਾੜੀ ਦੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੰਦਾ। ਇਹ ਰਵਿੰਦਰ ਦੇ ਸਿਰ ਦੇ ਵਿੱਚ ਜਿਹੜੇ ਦੋ ਵਾਰ ਕਰਦਾ, ਜਿਸ ਤੋਂ ਬਾਅਦ ਰਵਿੰਦਰ ਜਿਹੜੀ ਆਪਣੇ ਆਪ ਨੂੰ ਬਚਾਉਣ ਦੀ ਵੀ ਕੋਸ਼ਿਸ਼ ਕਰਦੀ ਹੈ, ਪਰ ਉਹ ਆਪਣੇ ਆਪ ਨੂੰ ਬਚਾ ਨਹੀਂ ਸਕਦੀ ਸੀ। ਉਸਦੇ ਸਿਰ ਦੇ ਵਿੱਚ ਕਾਫੀ ਜ਼ਿਆਦਾ ਜ਼ਖਮ ਵੱਡੇ ਹੋ ਗਏ ਸੀ ਤੇ ਉਸਦਾ ਜਿਹੜਾ ਖੂਨ ਵਹਿਣਾ ਸ਼ੁਰੂ ਹੋ ਗਿਆ ਸੀ।
ਤੇ ਹੁਣ ਆਫਿਸ ਦੇ ਵਿੱਚ ਹੀ ਜਿਹੜੇ ਹੋਰ ਲੋਕ ਮੌਜੂਦ ਸੀ, ਉਹਨਾਂ ਦੇ ਵਿੱਚੋਂ ਇੱਕ ਸੀਗਾ ਨਰਿੰਦਰ ਨਾਇਰ, ਉਸ ਦੀ ਉਮਰ ਸੱਤਰ ਸਾਲ ਦੀ ਸੀ। ਉਹਨੇ ਜਦੋਂ ਦੇਖਿਆ ਕਿ ਇੱਕ ਬੰਦਾ ਜਿਹੜਾ ਉਸ ਰਵਿੰਦਰ ਦੇ ਉੱਤੇ ਹਮਲਾ ਕਰ ਰਿਹਾ, ਉਹ ਰਵਿੰਦਰ ਨੂੰ ਆਪਣੀ ਧੀ ਦੇ ਵਾਂਗ ਮੰਨਦਾ ਸੀ ਨਰਿੰਦਰ ਨਾਇਰ, ਉਹ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਉਹ ਅੱਗੇ ਜਾਂਦਾ, ਪਰ ਹੁਣ ਜਿਹੜਾ ਮਨਮੀਤ ਸੀ ਇਹ ਇੰਨਾ ਜ਼ਿਆਦਾ ਗੁੱਸੇ ਦੇ ਵਿੱਚ ਸੀ ਕਿ ਇਹ ਨਰਿੰਦਰ ਦੇ ਉੱਤੇ ਵੀ ਵਾਰ ਕਰ ਦਿੰਦਾ। ਤੇ ਇਹਦੇ ਚੱਲਦਿਆਂ ਹੀ ਉੱਥੇ ਹੀ ਇੱਕ ਗੁਰਨਾਮ ਸਿੰਘ ਸੰਘੇੜਾ ਨਾਮ ਦਾ ਵਿਅਕਤੀ ਸੀ, ਉਹ ਵੀ ਵਿੱਚ ਆਉਂਦਾ, ਉਹ ਵੀ ਬਚਾਉਣ ਦੀ ਕੋਸ਼ਿਸ਼ ਕਰਦਾ ਤੇ ਮਨਮੀਤ ਉਹਦੇ ਵੀ ਸੱਟਾਂ ਮਾਰ ਦਿੰਦਾ। ਇਹ ਸਭ ਕੁਝ ਜੋ ਹੋ ਰਿਹਾ ਸੀ ਇਹ ਕੁਝ ਕੁ ਸਕਿੰਟਾਂ ਦੇ ਵਿੱਚ ਹੀ ਹੋਇਆ। ਤੇ ਦੂਜੇ ਪਾਸੇ ਹੁਣ ਜਿਹੜੀ ਰਵਿੰਦਰ ਸੀ ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਹੁਣ ਦੋ ਵਾਰ ਉਹਦੇ ਸਿਰ ਦੇ ਵਿੱਚ ਕੁਹਾੜੀ ਮਾਰਨ ਤੋਂ ਬਾਅਦ ਇਸ ਮਨਮੀਤ ਨੇ ਕੁਹਾੜੀ ਸੁੱਟ ਦਿੱਤੀ ਤੇ ਆਪਣੇ ਨਾਲ ਇੱਕ ਚਾਕੂ ਲੈ ਕੇ ਆਇਆ ਸੀ, ਉਸ ਚਾਕੂ ਦੇ ਨਾਲ ਇਹ ਰਵਿੰਦਰ ਦੇ ਉੱਤੇ ਵਾਰ ਕਰਨੇ ਸ਼ੁਰੂ ਕਰ ਦਿੰਦਾ ਹੈ। ਇਹ ਅੰਨ੍ਹੇਵਾਹ ਵਾਰ ਕਰਦਾ, ਉਸ ਦੀ ਛਾਤੀ ਦੇ ਉੱਤੇ, ਉਸਦੇ ਦਿਲ ਦੇ ਵਿੱਚ ਵਾਰ ਕਰਦਾ, ਉਸਦੇ ਫੇਫੜਿਆਂ ਦੇ ਵਿੱਚ, ਉਸਦੇ ਢਿੱਡ ਦੇ ਵਿੱਚ ਕਾਫੀ ਵਾਰ ਉਹ ਚਾਕੂ ਮਾਰਦਾ। ਹੁਣ ਇਹਦੇ ਚੱਲਦਿਆਂ ਫਿਰ ਜਿਹੜੀ ਉਹ ਰਵਿੰਦਰ ਸੀ ਉਹ ਧਰਤੀ ਦੇ ਉੱਤੇ ਗਿਰ ਜਾਂਦੀ ਹੈ ਤੇ ਉਹਦੀ ਉੱਥੇ ਮੌਕੇ ਤੇ ਹੀ ਮੌਤ ਵੀ ਹੋ ਜਾਂਦੀ ਹੈ। ਹੁਣ ਉੱਥੋਂ ਹੀ ਕੋਈ ਬੰਦਾ ਪੁਲਿਸ ਨੂੰ ਫੋਨ ਕਰਦਾ, ਮੌਕੇ ਤੇ ਹੁਣ ਪੁਲਿਸ ਪਹੁੰਚਦੀ ਹੈ। ਪੁਲਿਸ ਵਾਲੇ ਜਦੋਂ ਆਏ ਸੀ, ਇਹ ਜਿਹੜਾ ਮਨਮੀਤ ਸੀ ਹਾਲੇ ਵੀ ਮੌਕੇ ਤੇ ਉੱਥੇ ਹੀ ਮੌਜੂਦ ਸੀ ਤੇ ਜਿਹੜੇ ਦੋ ਦੂਜੇ ਬੰਦੇ ਸੀ ਉਹ ਜ਼ਖਮੀ ਹਾਲਤ ਦੇ ਵਿੱਚ ਸੀਗੇ ਉੱਥੇ। ਤੇ ਉੱਥੇ ਨਾਲ ਦੀ ਨਾਲ ਜਿਹੜੀ ਐਂਬੂਲੈਂਸ ਵੀ ਪਹੁੰਚੀ ਸੀ, ਐਂਬੂਲੈਂਸ ਦੇ ਵਿੱਚ ਉਹਨਾਂ ਦੋਨਾਂ ਬੰਦਿਆਂ ਨੂੰ ਜਿਹੜਾ ਇਲਾਜ ਦੇ ਲਈ ਲੈ ਕੇ ਜਾਇਆ ਜਾਂਦਾ। ਤੇ ਦੂਜੇ ਪਾਸੇ ਹੁਣ ਜਿਹੜਾ ਇਹ ਮਨਮੀਤ ਸੀ, ਜਦੋਂ ਇਹ ਉਹਨੂੰ ਮਾਰ ਰਿਹਾ ਸੀ ਰਵਿੰਦਰ ਨੂੰ, ਤਾਂ ਉਦੋਂ ਇਹ ਉੱਚੀ ਉੱਚੀ ਕਹਿ ਰਿਹਾ ਸੀ ਕਿ ਇਹ ਮੇਰੀ ਵਾਈਫ ਆ, ਇਹਨੇ ਮੈਨੂੰ ਧੋਖਾ ਦਿੱਤਾ, ਇਹਨੇ ਮੈਨੂੰ ਛੱਡ ਦਿੱਤਾ, ਇਦਾਂ ਦੀਆਂ ਉਹ ਗੱਲਾਂ ਕਰ ਰਿਹਾ ਸੀ ਤੇ ਉਹਨੂੰ ਮਾਰ ਰਿਹਾ ਸੀ। ਹੁਣ ਮੌਕੇ ਤੇ ਉੱਤੇ ਪੁਲਿਸ ਪਹੁੰਚੀ ਹੋਈ ਸੀ, ਹੁਣ ਇਹ ਉੱਥੇ ਹੀ ਮੌਜੂਦ ਸੀ ਤੇ ਪੁਲਿਸ ਵਾਲਿਆਂ ਨੇ ਇਹਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਕੇ ਇਹਨੂੰ ਪੁਲਿਸ ਸਟੇਸ਼ਨ ਦੇ ਵਿੱਚ ਲੈ ਕੇ ਜਾਂਦੀ ਆ ਪੁਲਿਸ। ਹੁਣ ਮਨਮੀਤ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਉਸਦੇ ਕੋਲੋਂ ਪੁੱਛਗਿੱਛ ਹੋ ਰਹੀ ਸੀ। ਹੁਣ ਪੁਲਿਸ ਵਾਲੇ ਉਸ ਤੋਂ ਪੁੱਛ ਰਹੇ ਸੀ ਕਿ ਤੂੰ ਆਪਣੀ ਘਰਵਾਲੀ ਦਾ ਕਤਲ ਕਿਉਂ ਕੀਤਾ, ਇਸ ਦੇ ਪਿੱਛੇ ਕੀ ਕਾਰਨ ਸੀ। ਹੁਣ ਇਹ ਕਾਰਨ ਦੱਸਣੇ ਤਾਂ ਬੜੀ ਦੂਰ ਦੀ ਗੱਲ ਸੀ। ਹੁਣ ਜਿਹੜਾ ਮਨਮੀਤ ਸੀ ਇਹ ਪੁਲਿਸ ਵਾਲਿਆਂ ਨੂੰ ਆਪਣਾ ਨਾਮ ਤੱਕ ਵੀ ਨਹੀਂ ਦੱਸ ਰਿਹਾ ਸੀ। ਪੁਲਿਸ ਵਾਲਿਆਂ ਨੇ ਮੌਕੇ ਦੇ ਉੱਤੋਂ ਜਿਹੜੇ ਹਥਿਆਰ ਸੀਗੇ ਉਹ ਬਰਾਮਦ ਕਰ ਲਏ ਸੀ ਤੇ ਫਿਰ ਤਿੰਨ ਦਿਨਾਂ ਬਾਅਦ ਜਦੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਤਿੰਨ ਦਿਨ ਬਾਅਦ ਪੁਲਿਸ ਇਸ ਦੇ ਘਰ ਦੇ ਵਿੱਚ ਛਾਪਾ ਮਾਰਦੀ ਹੈ, ਉੱਥੇ ਜਾ ਕੇ ਤਲਾਸ਼ੀ ਲਈ ਜਾਂਦੀ ਹੈ ਤੇ ਇਸ ਤਲਾਸ਼ੀ ਦੇ ਦੌਰਾਨ ਪੁਲਿਸ ਵਾਲਿਆਂ ਨੂੰ ਉੱਥੋਂ ਬਿੱਲ ਮਿਲਦੇ ਆ ਜਿਹੜੇ ਕਿ ਉਸ ਕੁਹਾੜੀ ਦੇ ਸੀ ਤੇ ਨਾਲ ਉਹ ਜਿਹੜੇ ਚਾਕੂ ਲੈ ਕੇ ਆਇਆ ਸੀ ਉਹਨਾਂ ਦੇ ਬਿੱਲ ਸੀਗੇ। ਹੁਣ ਇਹ ਸਭ ਕੁਝ ਪੁਲਿਸ ਨੇ ਇਕੱਠਾ ਕੀਤਾ ਕਿਉਂਕਿ ਹੁਣ ਜਿਹੜਾ ਮਨਮੀਤ ਸੀ ਇਹ ਸਭ ਕੁਝ ਜਿਹੜਾ ਇੱਥੋਂ ਚੇਂਜ ਕਰਨਾ ਚਾਹੁੰਦਾ ਸੀ ਸਾਰੇ ਕੇਸ ਨੂੰ। ਇਹ ਚੁੱਪ ਸੀਗਾ ਬਿਲਕੁਲ, ਇਹ ਕੁਝ ਵੀ ਦੱਸਣ ਦੇ ਜਿਹੜੇ ਲਾਇਕ ਨਹੀਂ ਸੀ, ਇਹ ਦੱਸ ਵੀ ਨਹੀਂ ਰਿਹਾ ਸੀ ਕੁਝ, ਇਹ ਆਪਣਾ ਨਾਮ ਤੱਕ ਨਹੀਂ ਦੱਸ ਰਿਹਾ ਸੀ ਪੁਲਿਸ ਵਾਲਿਆਂ ਨੂੰ। ਇੱਥੇ ਤੱਕ ਕਿ ਇਹ ਜਿਹੜਾ ਕੇਸ ਸੀ ਉਹਨੂੰ ਹੋਰ ਡਾਇਰੈਕਸ਼ਨ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ ਸੀ ਕਿਉਂਕਿ ਇਹ ਹੁਣ ਪੁਲਿਸ ਵਾਲਿਆਂ ਨੂੰ ਬਾਰ-ਬਾਰ ਉੱਥੇ ਅਜੀਬ ਜਿਹੇ ਸਵਾਲ ਕਰ ਰਿਹਾ ਸੀ। ਇਹ ਪੁਲਿਸ ਵਾਲਿਆਂ ਨੂੰ ਪੁੱਛ ਰਿਹਾ ਸੀ ਕੀ ਮੇਰੀ ਜਿਹੜੀ ਘਰਵਾਲੀ ਆ ਉਹ ਜਿਉਂਦੀ ਹੈ, ਉਹਦੇ ਜਿਹੜੀ ਸੱਟ ਕਿੰਨੀ ਕੁ ਲੱਗੀ ਹੈ, ਇਦਾਂ ਦੇ ਮਤਲਬ ਕਿ ਅਜੀਬ-ਅਜੀਬ ਸਵਾਲ ਕਰ ਰਿਹਾ ਸੀ, ਜਿਸ ਤੋਂ ਇਹ ਸ਼ੋਅ ਕਰਨਾ ਚਾਹੁੰਦਾ ਸੀ ਕਿ ਜਿਹੜੀ ਇਹਦੀ ਦਿਮਾਗੀ ਹਾਲਤ ਆ ਉਹ ਠੀਕ ਨਹੀਂ ਹੈ। ਤੇ ਪੁਲਿਸ ਵਾਲਿਆਂ ਨੂੰ ਕਹਿ ਵੀ ਰਿਹਾ ਸੀ, ਇਹਨੇ ਪੁਲਿਸ ਵਾਲਿਆਂ ਨੂੰ ਕਸਟਡੀ ਦੇ ਦੌਰਾਨ ਦੱਸਿਆ ਸੀ ਕਿ ਜਿਹੜੀ ਇਹਦੀ ਦਿਮਾਗੀ ਹਾਲਤ ਆ ਉਹ ਠੀਕ ਨਹੀਂ, ਇਹ ਜਿਹੜਾ ਸਹੀ ਤਰੀਕੇ ਦੇ ਨਾਲ ਇਹਦਾ ਦਿਮਾਗ ਕੰਮ ਨਹੀਂ ਕਰ ਰਿਹਾ, ਇਦਾਂ ਦੀਆਂ ਗੱਲਾਂ ਦੱਸ ਰਿਹਾ ਸੀ। ਹੁਣ ਪੁਲਿਸ ਵਾਲੇ ਇਸ ਦੇ ਉੱਤੇ ਕੇਸ ਤਿਆਰ ਕਰਦੇ ਆ ਤੇ ਫਿਰ ਪੰਜ ਅਗਸਤ ਦੋ ਹਜ਼ਾਰ ਗਿਆਰਾਂ ਨੂੰ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਸਰੀ ਦੇ ਵਿੱਚ। ਹੁਣ ਜਦੋਂ ਇਹ ਅਦਾਲਤ ਦੇ ਵਿੱਚ ਗਿਆ ਤਾਂ ਉੱਥੇ ਇਸ ਦੇ ਖਿਲਾਫ ਜਿਹੜੇ ਦੋ ਬੰਦੇ ਜ਼ਖਮੀ ਹੋਏ ਸੀ ਹਮਲੇ ਦੇ ਦੌਰਾਨ, ਉਹ ਗਵਾਹੀ ਦੇਣ ਦੇ ਲਈ ਵੀ ਆਉਂਦੇ ਆ। ਜਦੋਂ ਠੀਕ ਹੋ ਕੇ ਹਸਪੀਟਲ ਦੇ ਵਿੱਚ ਆਉਂਦੇ ਆ, ਇਹਦੇ ਖਿਲਾਫ ਗਵਾਹੀ ਦਿੰਦੇ ਆ। ਜਿਹੜੇ ਹੋਰ ਵੀ ਜਿਹੜੇ ਕਲੀਗ ਸੀਗੇ ਰਵਿੰਦਰ ਦੇ, ਉਹ ਵੀ ਇੱਥੇ ਆ ਕੇ ਗਵਾਹੀ ਦਿੰਦੇ ਆ। ਤੇ ਫਿਰ ਇਹਦੇ ਉੱਤੇ ਜਿਹੜੇ ਮਰਡਰ ਦੇ ਚਾਰਜਸ ਲੱਗਦੇ ਆ ਤੇ ਨਾਲ ਹੀ ਹਥਿਆਰਾਂ ਦੇ ਨਾਲ ਹਮਲਾ ਕਰਨ ਦੇ ਚਾਰਜ ਲੱਗਦੇ ਆ। ਇਹਦੇ ਉੱਤੇ ਇਹ ਦੋ ਤਿੰਨ ਚਾਰਜ ਲਾ ਕੇ ਕੇਸ ਚਲਾਇਆ ਜਾਂਦਾ। ਤੇ ਜਦੋਂ ਹੁਣ ਕੇਸ ਚੱਲਦਾ, ਅੱਗੇ ਚੱਲ ਕੇ ਇਹ ਜਿਹੜਾ ਅਦਾਲਤ ਦੇ ਵਿੱਚ ਇਹ ਜਿਹੜੇ ਆਪਣੇ ਬਿਆਨ ਦਿੰਦਾ ਮਨਮੀਤ, ਉਹਦੇ ਵਿੱਚ ਦੱਸਦਾ ਕਿ ਜਿਹੜੀ ਇਹਦੀ ਦਿਮਾਗੀ ਹਾਲਤ ਹੈ ਉਹ ਸਹੀ ਨਹੀਂ ਹੈ, ਇਹ ਕਾਫੀ ਦਿਨਾਂ ਤੱਕ ਸੁੱਤਾ ਨਹੀਂ ਸੀ। ਜਦੋਂ ਇਹਦੀ ਘਰਵਾਲੀ ਇਹਨੂੰ ਛੱਡ ਕੇ ਚਲੀ ਗਈ ਸੀ ਤਾਂ ਇਹਨੂੰ ਉਮੀਦ ਨਹੀਂ ਸੀ ਕਿ ਉਹ ਇਹਨੂੰ ਛੱਡ ਕੇ ਚਲੀ ਜਾਊਗੀ ਕਦੇ, ਤਾਂ ਇਸ ਦੇ ਚੱਲਦਿਆਂ ਇਹ ਡਿਪਰੈਸ਼ਨ ਦੇ ਵਿੱਚ ਚਲਿਆ ਗਿਆ ਸੀ ਤੇ ਇਹ ਸੌਂਦਾ ਨਹੀਂ ਸੀ। ਇਹਦਾ ਕਹਿਣਾ ਸੀ ਕਿ ਇਹ ਕਾਲਜ ਦੇ ਵਿੱਚ ਜਦੋਂ ਪੜ੍ਹਦਾ ਸੀ ਉਸ ਦੇ ਦੌਰਾਨ ਇਹ ਬਾਕਸਿੰਗ ਕਰ ਰਿਹਾ ਸੀ ਤੇ ਬਾਕਸਿੰਗ ਦੇ ਚੱਲਦਿਆਂ ਇਹਦੇ ਸਿਰ ਦੇ ਵਿੱਚ ਸੱਟ ਲੱਗੀ ਸੀ, ਜਿਸ ਦੇ ਕਰਕੇ ਇਹਨੂੰ ਮਿਰਗੀ ਦੇ ਦੌਰੇ ਪੈਣੇ ਸ਼ੁਰੂ ਹੋ ਗਏ ਸੀ। ਇਹਦੀ ਮਿਰਗੀ ਦੀ ਦਵਾਈ ਵਗੈਰਾ ਚੱਲਦੀ ਸੀ, ਪਰ ਹੁਣ ਜਦੋਂ ਤੋਂ ਰਵਿੰਦਰ ਨੇ ਇਹਨੂੰ ਛੱਡਿਆ ਸੀ ਉਦੋਂ ਤੋਂ ਇਹਨੇ ਕੋਈ ਵੀ ਦਵਾਈ ਵਗੈਰਾ ਵੀ ਨਹੀਂ ਲਈ ਸੀ। ਇਸ ਕਰਕੇ ਇਹਨੂੰ ਜਿਹੜੀਆਂ ਹੋਰ ਵੀ ਬਿਮਾਰੀਆਂ ਲੱਗ ਗਈਆਂ ਸੀ। ਇਹਦਾ ਕੁੱਲ ਮਿਲਾ ਕੇ ਕਹਿਣ ਦਾ ਮਤਲਬ ਇਹ ਸੀ ਕਿ ਜਿਹੜਾ ਕੁਝ ਇਹ ਹੋਇਆ, ਜਿਹੜਾ ਇਹ ਕਤਲ ਹੋਇਆ, ਇਹਨੂੰ ਪਤਾ ਹੀ ਨਹੀਂ ਸੀ ਕਿ ਇਹਦੇ ਹੱਥੋਂ ਕਤਲ ਹੋ ਗਿਆ, ਜਾਂ ਇਹਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ ਕਿ ਇਹ ਕਰ ਕੀ ਰਿਹਾ। ਇਹ ਇੱਕ ਤਰ੍ਹਾਂ ਨਾਲ ਆਪਣੇ ਆਪ ਨੂੰ ਦਿਮਾਗੀ ਪਾਗਲ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਅਦਾਲਤ ਦੇ ਵਿੱਚ, ਜਿਸ ਦੇ ਚੱਲਦਿਆਂ ਹੁਣ ਅਦਾਲਤ ਨੇ ਹੁਕਮ ਦਿੱਤੇ ਕਿ ਇਸ ਦੇ ਟੈਸਟ ਕੀਤੇ ਜਾਣ। ਤੇ ਜਦੋਂ ਟੈਸਟ ਹੋਏ ਤਾਂ ਪਤਾ ਲੱਗਿਆ ਇਹਨੂੰ ਕੋਈ ਵੀ ਬਿਮਾਰੀ ਨਹੀਂ ਹੈ, ਇਹਨੂੰ ਸਿਰਫ ਥੋੜ੍ਹਾ ਬਹੁਤ ਡਿਪਰੈਸ਼ਨ ਸੀ ਜੋ ਕਿ ਇਸ ਦੀ ਘਰਵਾਲੀ ਦੇ ਜਾਣ ਤੋਂ ਬਾਅਦ ਇਹਨੂੰ ਹੋਇਆ ਸੀ। ਤਾਂ ਹੁਣ ਇਹ ਸਭ ਕੁਝ ਕਲੀਅਰ ਹੋ ਗਿਆ ਸੀ ਕਿ ਇਹਨੇ ਜਾਣ ਬੁੱਝ ਕੇ ਆਪਣੀ ਘਰਵਾਲੀ ਦਾ ਕਤਲ ਕੀਤਾ, ਜਿਸ ਦੇ ਬਾਅਦ ਫਿਰ ਇਹਨੂੰ ਸਜ਼ਾ ਸੁਣਾਈ ਗਈ। ਇਹਨੂੰ ਇੱਕੀ ਜੂਨ ਦੋ ਹਜ਼ਾਰ ਤੇਰਾਂ ਨੂੰ ਜਿਹੜੀ ਕੈਨੇਡਾ ਦੀ ਅਦਾਲਤ ਹੈ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਹੈ, ਜਿਸ ਦੇ ਵਿੱਚ ਇੱਕ ਸ਼ਰਤ ਰੱਖੀ ਜਾਂਦੀ ਹੈ ਕਿ ਸੋਲਾਂ ਸਾਲ ਤੱਕ ਆਪਣੀ ਜ਼ਮਾਨਤ ਦੇ ਲਈ, ਆਪਣੀ ਪੈਰੋਲ ਦੇ ਲਈ ਅਪਲਾਈ ਨਹੀਂ ਕਰ ਸਕਦਾ। ਇਹਨੂੰ ਬਿਨਾਂ ਕਿਸੇ ਛੁੱਟੀ ਤੋਂ, ਬਿਨਾਂ ਕਿਸੇ ਪੈਰੋਲ ਤੋਂ ਸੋਲਾਂ ਸਾਲਾਂ ਤੱਕ ਲਗਾਤਾਰ ਜੇਲ੍ਹ ਦੇ ਵਿੱਚ ਰਹਿਣਾ ਪਊ ਤੇ ਇਹ ਜਿਹੜਾ ਸਾਰੀ ਉਮਰ ਦੇ ਲਈ ਇਹਨੂੰ ਇਹ ਕੈਦ ਹੋਈ, ਇਹ ਸਾਰੀ ਉਮਰ ਦੇ ਲਈ ਜੇਲ੍ਹ ਦੇ ਵਿੱਚ ਰਹੂਗਾ। ਤੇ ਇਹ ਜਿਹੜਾ ਇਸ ਕੇਸ ਦਾ ਫਿਰ ਫੈਸਲਾ ਆਇਆ ਸੀ, ਜਿਸ ਤੋਂ ਬਾਅਦ ਫਿਰ ਮੀਡੀਆ ਦੇ ਵਿੱਚ ਇਹ ਗੱਲ ਚੱਲੀ ਤੇ ਜਿਹੜੇ ਦੂਜੇ ਪਾਸੇ ਰਵਿੰਦਰ ਦੇ ਘਰ ਦੇ ਸੀ ਉਹਨਾਂ ਨੇ ਵੀ ਕਾਫੀ ਕੁਝ ਮੀਡੀਆ ਦੇ ਆ ਕੇ ਸਾਹਮਣੇ ਬਿਆਨ ਕੀਤਾ, ਜਿਸ ਦੇ ਚੱਲਦਿਆਂ ਹੁਣ ਇਹ ਮਨਮੀਤ ਸੀ, ਇਹ ਤਾਂ ਕਹਿ ਰਿਹਾ ਸੀ ਕਿ ਉਸ ਦੀ ਘਰਵਾਲੀ ਨੇ ਉਹਨੂੰ ਧੋਖਾ ਦਿੱਤਾ ਸੀ, ਇਹਨੇ ਸੋਚਿਆ ਵੀ ਨਹੀਂ ਸੀ ਕਦੇ ਉਹਨੂੰ ਛੱਡ ਕੇ ਚਲੀ ਜਾਊਗੀ, ਇਸ ਕਰਕੇ ਇਹਨੇ ਮਾਰਿਆ। ਪਰ ਦੂਜੇ ਪਾਸੇ ਜਿਹੜੇ ਰਵਿੰਦਰ ਦੇ ਘਰ ਦੇ ਸੀ ਉਹਨਾਂ ਦਾ ਕਹਿਣਾ ਸੀ ਕਿ ਇਹ ਜਿਹੜੇ ਮਨਮੀਤ ਦੇ ਘਰ ਦੇ ਸੀ, ਇਹ ਰਵਿੰਦਰ ਨੂੰ ਤੰਗ ਪਰੇਸ਼ਾਨ ਕਰਦੇ ਸੀ, ਇਹ ਤੋਂ ਦਾਜ ਵਗੈਰਾ ਮੰਗਦੇ ਸੀ। ਉਹ ਕਾਫੀ ਜ਼ਿਆਦਾ ਪਰੇਸ਼ਾਨ ਸੀ, ਇਸੇ ਕਰਕੇ ਉਹ ਇਸ ਦਾ ਘਰ ਛੱਡ ਕੇ ਕਿਸੇ ਆਪਣੇ ਦੂਜੇ ਰਿਸ਼ਤੇਦਾਰ ਦੇ ਕੋਲ ਰਹਿਣ ਲੱਗੀ ਸੀ। ਉਹ ਇਸ ਤੋਂ ਤਲਾਕ ਵੀ ਲੈਣਾ ਚਾਹੁੰਦੀ ਸੀ। ਇੱਥੋਂ ਤੱਕ ਕਿ ਜਿਹੜੀ ਰਵਿੰਦਰ ਦੀ ਮਦਰ ਸੀ, ਉਹਨੇ ਦੱਸਿਆ ਸੀ ਕਿ ਜਦੋਂ ਰਵਿੰਦਰ ਦਾ ਜਿਹੜਾ ਕਤਲ ਹੋਇਆ, ਉਸ ਤੋਂ ਤਕਰੀਬਨ ਇੱਕ ਮਹੀਨੇ ਬਾਅਦ ਇਹ ਜਿਹੜੀ ਰਵਿੰਦਰ ਸੀ, ਇਹਨੇ ਵਾਪਸ ਇੰਡੀਆ ਆਉਣਾ ਸੀ। ਇਹ ਦੱਸਦੀ ਹੁੰਦੀ ਸੀ ਕਿ ਇਹ ਆ ਕੇ ਰਾਜਪੁਰ ਦੇ ਵਿੱਚ ਹੀ ਰਹਿਣਾ ਸ਼ੁਰੂ ਕਰੂਗੀ, ਤੇ ਇਸ ਦੇ ਚੱਲਦਿਆਂ ਪਤਾ ਲੱਗਿਆ ਕਿ ਆਪਣੇ ਘਰ ਤੋਂ ਕਾਫੀ ਜ਼ਿਆਦਾ ਦੁਖੀ ਸੀ, ਆਪਣੇ ਘਰ ਵਾਲੇ ਤੋਂ ਜਾਂ ਆਪਣੇ ਪਰਿਵਾਰ ਤੋਂ ਕਹਿ ਲਈਏ ਕਿ ਕਾਫੀ ਜ਼ਿਆਦਾ ਦੁਖੀ ਸੀਗੀ। ਇੱਥੋਂ ਤੱਕ ਕਿ ਜਿਹੜੇ ਰਵਿੰਦਰ ਦੇ ਫਾਦਰ ਸੀ, ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਰਵਿੰਦਰ ਕੈਨੇਡਾ ਗਈ, ਉੱਥੇ ਜਾ ਕੇ ਨਵੇਂ ਆਉਣ ਵਾਲੇ ਜਿਹੜੇ ਲੋਕ ਸੀ ਉਹਨਾਂ ਦੀ ਮਦਦ ਕਰਦੇ ਸੀ, ਇਹਨੇ ਅਕੈਡਮੀ ਚਲਾ ਲਈ ਸੀ, ਇਹਦੀ ਆਲੇ ਦੁਆਲੇ ਦੇ ਲੋਕ ਕਾਫੀ ਜ਼ਿਆਦਾ ਇੱਜ਼ਤ ਕਰਦੇ ਸੀ, ਇਹ ਕਾਫੀ ਜ਼ਿਆਦਾ ਮਸ਼ਹੂਰ ਹੋਣ ਲੱਗੀ ਸੀ। ਇਸ ਕਰਕੇ ਜਿਹੜਾ ਇਹਦਾ ਪਰਿਵਾਰ ਸੀ ਮਨਮੀਤ ਦਾ ਜਾਂ ਜਿਹੜਾ ਮਨਮੀਤ ਸੀ, ਇਹਨਾਂ ਤੋਂ ਇਹ ਚੀਜ਼ ਜਰੀ ਨਹੀਂ ਗਈ। ਇਹ ਵੀ ਇੱਕ ਕਾਰਨ ਉਹਨਾਂ ਨੇ ਦੱਸਿਆ ਸੀ। ਪਰ ਇਸ ਦੇ ਪਿੱਛੇ ਸੱਚਾਈ ਕੀ ਸੀ? ਇਹ ਆਪਸ ਦੇ ਵਿੱਚ ਅਲੱਗ ਕਿਉਂ ਰਹਿਣ ਲੱਗੇ? ਕਿਉਂ ਜਿਹੜਾ ਉਹ ਮਨਮੀਤ ਸੀ ਉਹਨੇ ਰਵਿੰਦਰ ਦਾ ਕਤਲ ਕੀਤਾ? ਇਹ ਸੱਚਾਈ ਕਿਸੇ ਨੂੰ ਵੀ ਕੁਝ ਚੰਗੀ ਤਰ੍ਹਾਂ ਪਤਾ ਨਹੀਂ ਸੀ। ਇਸ ਦੇ ਬਾਰੇ ਪਤਾ ਸੀ ਸਿਰਫ ਰਵਿੰਦਰ ਨੂੰ, ਜਿਸ ਦੀ ਮੌਤ ਹੋ ਚੁੱਕੀ ਸੀ। ਉਹੀ ਦੱਸ ਸਕਦੀ ਸੀ ਕਿ ਅਸਲ ਦੇ ਵਿੱਚ ਉਹਦੇ ਨਾਲ ਹੋਇਆ ਕੀ, ਉਹਨਾਂ ਦਾ ਆਪਸ ਦੇ ਵਿੱਚ ਹੋਇਆ ਕੀ ਸੀ। ਪਰ ਜੋ ਵੀ ਗੱਲਾਂ ਸਾਹਮਣੇ ਆਈਆਂ, ਉਹਨਾਂ ਦੇ ਵਿੱਚੋਂ ਇੱਕ ਕਲੀਅਰ ਚੀਜ਼ ਹੁੰਦੀ ਨਜ਼ਰ ਆਉਂਦੀ ਆ ਕਿ ਜਿਹੜਾ ਮਨਮੀਤ ਸੀ ਉਹ ਡਿਪਰੈਸ਼ਨ ਦੇ ਵਿੱਚ ਸੀ, ਇਸ ਕਰਕੇ ਸੀ ਕਿਉਂਕਿ ਉਹਦੀ ਘਰਵਾਲੀ ਨੇ ਉਹਨੂੰ ਛੱਡ ਦਿੱਤਾ ਸੀ। ਉਹ ਹੁਣ ਆਪਣੀ ਜ਼ਿੰਦਗੀ ਅਲੱਗ ਜਿਉਣਾ ਚਾਹੁੰਦੀ ਸੀ, ਪਰ ਇਹ ਬੰਦੇ ਤੋਂ ਇਹ ਚੀਜ਼ ਬਰਦਾਸ਼ਤ ਨਹੀਂ ਹੋਈ, ਜਿਹੜੀ ਕਿ ਆਪਾਂ ਬਿਲਕੁਲ ਗਲਤ ਕਹਾਂਗੇ, ਕਿਉਂਕਿ ਜੇ ਰਵਿੰਦਰ ਆਪਣੀ ਅਲੱਗ ਜ਼ਿੰਦਗੀ ਜਿਉਣੀ ਚਾਹੁੰਦੀ ਸੀ, ਉਹ ਇਹਦੇ ਪਰਿਵਾਰ ਤੋਂ ਦੁਖੀ ਸੀ, ਚਾਹੇ ਉਸਦੇ ਪਿੱਛੇ ਦਾ ਕਾਰਨ ਕੁਝ ਵੀ ਸੀ, ਚਾਹੇ ਉਹ ਮਨਮੀਤ ਤੋਂ ਦੁਖੀ ਸੀ, ਪਰ ਉਹ ਅਲੱਗ ਰਹਿਣਾ ਚਾਹੁੰਦੀ ਸੀ। ਇਸ ਫੈਸਲੇ ਦਾ ਜਿਹੜਾ ਇਹਨੂੰ ਸਤਿਕਾਰ ਕਰਨਾ ਚਾਹੀਦਾ ਸੀ। ਪਰ ਕਈ ਵਾਰ ਕੀ ਹੁੰਦਾ ਕਿ ਬੰਦਾ ਦੂਜੇ ਨੂੰ ਆਪਣੀ ਜਾਗੀਰ ਸਮਝ ਲੈਂਦਾ, ਉਹਨੂੰ ਆਪਣੀ ਜਾਇਦਾਦ ਇਹ ਸਮਝ ਲੈਂਦਾ ਕਿ ਜਿਵੇਂ ਮੈਂ ਕਹਾਂ ਉੱਦਾਂ ਹੀ ਹੋਣਾ ਚਾਹੀਦਾ, ਤੇ ਉਹਦੀ ਜ਼ਿੰਦਗੀ ਜਿਹੜੀ ਹੁੰਦੀ ਹੈ ਉਹਨੂੰ ਵੀ ਆਪਣੀ ਜ਼ਿੰਦਗੀ ਆਪਣੇ ਹੱਥ ਦੇ ਵਿੱਚ ਰੱਖਣਾ ਚਾਹੁੰਦਾ। ਤੇ ਇਹੀ ਚੀਜ਼ ਜਿਹੜੀ ਇਸ ਮਨਮੀਤ ਨੇ ਕੀਤੀ, ਇਹ ਨਹੀਂ ਚਾਹੁੰਦਾ ਸੀ ਕਿ ਜੋ ਰਵਿੰਦਰ ਹੈ ਇਸ ਤੋਂ ਅਲੱਗ ਰਹੇ, ਇਹ ਉਹ ਤੋਂ ਅਲੱਗ ਨਹੀਂ ਹੋਣਾ ਚਾਹੁੰਦਾ ਸੀ। ਇਹਦੇ ਓਨਰ ਨੂੰ ਜਿਹੜੀ ਠੇਸ ਪਹੁੰਚੀ, ਤਾਂ ਇਸ ਦੇ ਚੱਲਦਿਆਂ ਹੀ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇੱਕ ਓਨਰ ਕਿਲਿੰਗ ਸੀ ਜਿਹੜੀ ਕਿ ਇੱਕ ਘਰ ਵਾਲੇ ਵੱਲੋਂ ਆਪਣੀ ਘਰਵਾਲੀ ਦੀ ਕੀਤੀ ਗਈ ਸੀ। ਹੁਣ ਇਸ ਦੇ ਬਾਰੇ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ ਕਿ ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।